ਉਹ ਸੁਖਬੀਰ ਬਾਦਲ ਦੇ ਆਲੇ ਦੁਆਲੇ ਖੜੇ ਹੁੰਦੇ ਆ। ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ, ਉਹਨਾਂ ਨੇ ਦੇਖਣਾ ਹੁੰਦਾ ਸਾਹ ਕਦੋਂ ਕੁ ਲੈਂਦਾ, ਉਹਦੀ ਨਾਲ ਹੀ ਬੋਲੇ ਸੋ ਬਸ ਕੋਈ। ਹੁਣ ਕੱਢੀ ਜਾਂਦੇ ਨਾ ਪਹਾੜਾਂ ਚੋਂ ਪੈਸੇ ਨਿਕਲ ਰਹੇ ਨੇ, ਪਹਾੜਾਂ ਚੋਂ ਕੌਰੂ ਦੇ ਖਜ਼ਾਨੇ ਉੱਥੇ ਪਏ ਨੇ ਪਹਾੜਾਂ ਚੋਂ ਨਾ ਵੱਡੇ ਵੱਡੇ ਹੋਟਲ ਬਣਾ ਲਏ, ਵੱਡੇ ਵੱਡੇ ਮਹਿਲ ਬਣਾ ਲਏ ਔਰ ਆਪਣੀਆਂ ਪਲਾਟ ਬਣਾ ਲਏ, ਫਾਰਮ ਹਾਊਸ ਬਣਾ ਲਏ ਲੋਕਾਂ ਦੇ ਪੈਸੇ ਨਾਲ। ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬਲਡੋਜ਼ਰ ਚੱਲਣਗੇ, ਜੇਸੀਬੀਆਂ ਚੱਲਣਗੀਆਂ, ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ, ਵੱਡੇ ਵੱਡੀਆਂ ਇਮਾਰਤਾਂ ਨੇ, ਉਹਦੇ ਉਹਨਾਂ ਦੀਆਂ ਨੀਹਾਂ 'ਚੋਂ ਨਾ ਉਹਦੀਆਂ ਨੀਹਾਂ 'ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ। ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ। ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਿਆਂ ਵੱਡਿਆਂ ਨੂੰ ਵੀ ਹੱਥ ਪੈ ਜਾਊਗਾ। ਸੋ ਇਸ ਇਸ ਤੋਂ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ, ਪਰ ਉਹੀ ਪਾ ਸਕਦਾ ਜਿਹੜਾ ਆਪ ਇਮਾਨਦਾਰ ਹੋਵੇ। ਉਹ ਇੱਕ ਬੁੜੀ ਗਈ ਕਿਸੇ ਸਾਧ ਕੋਲੇ, ਕਹਿੰਦੀ ਬਾਬਾ ਜੀ ਮੇਰਾ ਜਵਾਕ ਗੁੜ ਬਹੁਤ ਖਾਂਦਾ ਹੈ। ਉਹ ਕਹਿੰਦਾ ਪਰਸੋਂ ਨੂੰ ਆਇਓ, ਇਹਦਾ ਇਲਾਜ ਦੱਸਾਂਗੇ। ਪਰਸੋਂ ਨੂੰ ਫੇਰ ਆਇਆ। ਉਹ ਕਹਿੰਦੀ ਬਾਬਾ, ਕਹਿੰਦਾ ਐਂ ਕਰੋ ਭਾਈ ਅਗਲੇ ਬੁੱਧਵਾਰ ਨੂੰ ਆਇਓ। ਅਗਲੇ ਬੁੱਧਵਾਰ ਨੂੰ ਚਲੀ ਗਈ, ਕਹਿੰਦੀ ਗੁੜ ਬਹੁਤ ਖਾਂਦਾ ਇਹ। ਉਹ ਕਹਿੰਦਾ ਭਾਈ ਕਾਕੇ ਨੂੰ ਕਹਿੰਦਾ, ਬੱਚੇ ਨੂੰ ਕਹਿੰਦਾ ਬੇਟਾ ਗੁੜ ਨਾ ਖਾਇਆ ਕਰ ਬਸ। ਉਹ ਕਹਿੰਦੀ ਬਾਬਾ ਆਹੀ ਗੱਲ ਕਹਿਣੀ ਸੀ ਪਹਿਲੇ ਦਿਨ ਕਹਿਣ ਦਾ, ਫਿਰ ਦੂਜੇ ਪਰਸੋਂ ਬੁਲਾਇਆ ਸੀ ਉੱਦੇ ਕਹਿਣ ਦਾ, ਹੁਣ ਸੱਤ ਦਿਨਾਂ ਬਾਅਦ ਫਿਰ ਬੁਲਾਇਆ, ਹੁਣ ਕਿਹਾ। ਕਹਿੰਦਾ ਭਾਈ ਮੈਂ ਕਿਵੇਂ ਕਹਿਣ ਦਾ, ਉਦੋਂ ਮੈਂ ਬਹੁਤ ਖਾਂਦਾ ਸੀ। ਕਹਿੰਦਾ ਪਹਿਲਾਂ ਤਾਂ ਮੈਂ ਛੱਡਿਆ ਹਫ਼ਤੇ 'ਚ, ਕਹਿੰਦਾ ਫਿਰ ਤੇ ਤੇਰੇ ਮੁੰਡੇ ਨੂੰ ਕਹਿਣਾ। ਸੋ ਇਸ ਕਰਕੇ ਇਹਨਾਂ ਦੇ ਵਿਰੁੱਧ ਹੱਥ ਉਹੀ ਪਾ ਸਕਦਾ ਜਿਹਨੇ ਆਪ ਕੁਛ ਨਾ ਕੀਤਾ ਹੋਵੇ, ਜਿਹਨੇ ਆਪ ਕੁਛ ਨਾ ਖਾਧਾ ਹੋਵੇ। ਇਸ ਗੱਲ ਦੀ ਮੈਂ ਗਰੰਟੀ ਦਿੰਦਾ ਕਿ ਇੱਕ ਪਾਸੇ ਪੈਸੇ ਹੋਣ, ਇੱਕ ਪਾਸੇ ਸਲਫਾਸ ਦੀ ਗੋਲੀ ਹੋਵੇ, ਤੇ ਆਹ ਜਿਹੜਾ ਤੁਹਾਡਾ ਪੁੱਤ ਹੈ ਇਹ ਸਰਕਾਰੀ ਪੈਸਾ ਨਹੀਂ ਖਾਊਗਾ, ਇਹ ਸਲਫਾਸ ਨੂੰ ਤਰਜੀਹ ਦੇਊਗਾ। ਇਹ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ, ਰਾਜਨੀਤੀ 'ਚ ਇਹ ਤੋਂ ਵੱਡੀ ਗੱਲ ਹੋ ਨਹੀਂ ਸਕਦੀ। ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਜ ਸਮੇਤ ਖਜ਼ਾਨੇ 'ਚ ਆਊਗਾ। ਖਜ਼ਾਨੇ 'ਚੋਂ ਹਸਪਤਾਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਖਜ਼ਾਨੇ 'ਚੋਂ ਤੁਹਾਨੂੰ ਨੌਕਰੀਆਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ ਵਾਪਸ ਆਊਗਾ। ਜਦੋਂ ਮੈਂ ਪਹਿਲੀ ਵਾਰ ਕਿਹਾ ਸੀ ਨਾ ਕਿ ਉੱਧਰੋਂ ਆ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ, ਮਜ਼ਾਕ ਉਡਾਉਂਦੇ ਸੀ ਇਹ ਅਕਾਲੀ ਦਲ ਵਾਲੇ ਮਜੀਠੀ ਹੋਰੀ, ਤੇ ਉਹ ਕਹੋ ਲੈ ਉੱਧਰੋਂ ਆਉਣਗੇ, ਹੈਂ ਆ ਰਹੇ ਨੇ ਨਾ ਹੁਣ ਫਿਰ ਮੁੰਡੇ ਕੁੜੀਆਂ ਇੱਥੇ ਆ ਕੇ ਕੰਮ ਕਰ ਰਹੇ ਨੇ। ਕੋਈ ਇੱਥੋਂ ਕਹਿੰਦਾ ਕਹਿੰਦਾ ਮੈਂ ਜਾਣਾ ਸੀ ਕੈਨੇਡਾ, ਬਾਪੂ ਨੇ ਕਰਜ਼ੇ ਦੇ ਪੈਸੇ ਦਾ ਪ੍ਰਬੰਧ ਕਰ ਲਿਆ ਸੀ, ਪਰ ਅਚਾਨਕ ਇੱਕ ਚਿੱਠੀ ਆ ਗਈ, ਤੂੰ ਬਿਜਲੀ ਬੋਰਡ 'ਚ ਐਸਡੀਓ ਲੱਗ ਗਿਆ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਮੈਂ ਇੱਥੇ ਕੰਮ ਕਰੂੰਗਾ। ਮੈਂ ਕਲਾਕਾਰੀ ਦੇ ਵਿੱਚ ਤੁਸੀਂ ਮੈਨੂੰ ਕਿੰਨਾ ਪਿਆਰ ਦਿੱਤਾ, ਸਾਢੇ ਸਤਾਰਾਂ ਸਾਲ ਦਾ ਸੀ ਮੈਂ ਉਦੋਂ। ਇੱਥੋਂ ਸੰਦੀਪ ਤੇ ਪ੍ਰੀਤ ਦੋ ਬੱਸਾਂ ਚੱਲਦੀਆਂ ਹੁੰਦੀਆਂ ਸੀ, ਇੱਥੋਂ ਹੀ ਚੜ੍ਹ ਕੇ ਜਾਂਦੇ ਹੁੰਦੇ ਸੀ ਸੁਨਾਮ ਨੂੰ, ਤੇ ਜਾਂ ਸਿੱਧੂ ਜਾਂਦੀ ਹੁੰਦੀ ਸਾਡੇ ਪਿੰਡ ਨੂੰ ਢਾਈ ਵਜੇ।
ਇਸ ਕਰਕੇ ਮੈਂ ਇਹਨਾਂ ਪਿੰਡਾਂ 'ਚ ਪਲਿਆ ਹੋਇਆ, ਮੈਨੂੰ ਪਤਾ ਹੈ ਕਿ ਕਿ ਜ਼ਿੰਦਗੀ ਕਿਵੇਂ ਮਜਬੂਰੀ ਬਣ ਜਾਂਦੀ ਹੈ ਕਿ ਪੈਸੇ ਨਹੀਂ ਹੈਗੇ, ਧੀ ਦਾ ਵਿਆਹ ਨਹੀਂ ਹੁੰਦਾ, ਕਰਜ਼ਾ ਚੱਕਣਾ ਪੈਂਦਾ। ਸੋ ਰੋਜ਼ਗਾਰ ਦੇਣ ਦਾ ਫੈਸਲਾ ਕੀਤਾ ਹੋਇਆ ਜੀ। ਹੁਣ ਤੱਕ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਮੈਨੂੰ ਮਿਲਦੇ ਹੁੰਦੇ ਆ ਕਈ। ਕੋਈ ਵੀਰ ਦਾ ਸੀ ਮੁੰਡਾ ਇੱਕ। ਹੁਣ ਪਿੰਡਾਂ ਦੇ ਵਿੱਚ ਇਹ ਕੰਪੀਟੀਸ਼ਨ ਹੈ ਕਿ ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ ਨੌਕਰੀ, ਸਾਡੇ ਪਿੰਡ ਦੇ ਨੂੰ ਇੰਨਿਆਂ ਨੂੰ ਮਿਲ ਗਈ, ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ। ਇਹ ਪਹਿਲਾਂ ਕਿਉਂ ਨਹੀਂ ਹੋਈਆਂ ਬਈ ਨੌਕਰੀਆਂ? ਪੋਸਟਾਂ ਤਾਂ ਉਹੀ ਨੇ। ਐਦਾਂ ਹੀ ਬਿਜਲੀ ਦਾ, ਬਿਜਲੀ ਮੈਂ ਅਸੀਂ ਕਹਿੰਦੇ ਰਹੇ, ਕੇਜਰੀਵਾਲ ਸਾਹਿਬ ਜਦੋਂ ਮੇਰੇ ਨਾਲ ਆਉਂਦੇ ਸੀ, ਅਸੀਂ ਪ੍ਰਚਾਰ ਕਰਦੇ ਸੀ, ਅਸੀਂ ਕਹਿੰਦੇ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ? ਅਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਕਿੱਥੋਂ ਆਉਣਗੇ, ਕਿਉਂਕਿ ਸਾਨੂੰ ਪਤਾ ਸੀ ਪੈਸੇ ਤਾਂ ਇਹਨਾਂ ਚੋਂ ਹੀ ਆਉਣਗੇ। ਹੁਣ ਕੱਢੀ ਜਾਂਦੇ ਨਾ ਪਹਾੜਾਂ ਚੋਂ ਪੈਸੇ ਨਿਕਲ ਰਹੇ ਨੇ, ਪਹਾੜਾਂ ਚੋਂ ਕੌਰੂ ਦੇ ਖਜ਼ਾਨੇ ਉੱਥੇ ਪਏ ਨੇ ਪਹਾੜਾਂ ਚੋਂ ਨਾ ਵੱਡੇ ਵੱਡੇ ਹੋਟਲ ਬਣਾ ਲਏ, ਵੱਡੇ ਵੱਡੇ ਮਹਿਲ ਬਣਾ ਲਏ ਔਰ ਆਪਣੀਆਂ ਪਲਾਟ ਬਣਾ ਲਏ, ਫਾਰਮ ਹਾਊਸ ਬਣਾ ਲਏ ਲੋਕਾਂ ਦੇ ਪੈਸੇ ਨਾਲ। ਹੁਣ ਕਢਾ ਰਹੇ ਹਾਂ ਪੈਸੇ ਤੇ ਬਿਜਲੀ ਫ੍ਰੀ ਆ ਰਹੀ ਹੈ ਨਾ, ਫ੍ਰੀ ਆ ਰਹੀ ਹੈ ਨਾ। ਨਾਲੇ ਹਰੇਕ ਨੂੰ, ਕੋਈ ਜਿਹੜਾ ਮਰਜ਼ੀ ਘਰ ਹੈ, ਛੇ ਸੌ ਯੂਨਿਟ ਹੈ, ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, ਪੰਜ ਸੌ ਨੱਬੇ ਪਚਾਨਵੇਂ ਰੱਖ ਲਓ, ਜਿਹੜਾ ਮਰਜ਼ੀ ਘਰ ਹੈ ਬਿਜਲੀ ਦਾ ਬਿੱਲ ਨਹੀਂ ਆਊਗਾ। ਤੇ ਇਹੀ ਖੇਤਾਂ ਵਾਲੀ ਦਾ ਮੈਂ ਕਿਹਾ ਸੀ ਝਮੱਕਾ ਨਹੀਂ ਮਾਰਨ ਦੇਵਾਂਗੇ। ਬਿਜਲੀ ਖੇਤਾਂ ਵਾਲੀ ਆਮ ਆਉਂਦੀ ਹੈ ਨਾ, ਖੇਤਾਂ ਵਾਲੀ। ਤੇ ਨਾਲੇ ਹੋਰ ਹੈ, ਬਿਜਲੀ ਬੋਰਡ ਫਾਇਦੇ 'ਚ ਹੈ। ਤੇ ਐਤਕੀ ਪਹਿਲੀ ਵਾਰ ਹੋਇਆ, ਪੁਰਾਣਾ ਜਿਹੜਾ ਪਹਿਲਾਂ ਹੁੰਦਾ ਸੀਗਾ ਕਿ ਸਰਕਾਰ ਆਉਂਦੀ ਸੀ, ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਪ੍ਰਾਈਵੇਟ ਮਿੱਤਰਾਂ ਦੋਸਤਾਂ ਨੂੰ ਵੇਚ ਦਿੰਦੀ ਸੀ। ਪਹਿਲੀ ਵਾਰ ਹੋਇਆ ਪੰਜਾਬ ਨੇ ਉਲਟੀ ਗੰਗਾ ਬਹਾਈ ਹੈ। ਗੋਇੰਦਵਾਲ ਵਾਲਾ ਜੀਵੀ ਕੇ ਜਿਹੜਾ ਥਰਮਲ ਪਲਾਂਟ ਸੀ, ਉਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਤੇ ਉਹਨੂੰ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਖਰੀਦ ਲਿਆ, ਪੰਜ ਸੌ ਚਾਲੀ ਮੈਗਾਵਾਟ ਵਾਲਾ, ਕਿਉਂਕਿ ਕੋਲਾ ਸਾਡੇ ਕੋਲੇ ਹੈਗਾ ਆਪਣਾ। ਕੋਲੇ ਦੀ ਖਾਨ ਚਲਾ ਲਈ ਅਸੀਂ, ਕੋਲੇ ਦੀ ਖਾਨ ਅਸੀਂ ਚਲਾ ਲਈ। ਇੰਨਾ ਕੋਲਾ ਕਿ ਸਾਨੂੰ ਕਈ ਵਾਰੀ ਬੰਦ ਕਰਨਾ ਪੈਂਦਾ ਕਿ ਦੋ ਦਿਨ ਦਸ ਦਿਨ ਰੁਕ ਜਾਓ। ਪਹਿਲਾਂ ਆਪਾਂ ਕੀ ਖਬਰਾਂ ਸੁਣਦੇ ਹੁੰਦੇ ਸੀ? ਫਲਾਨੇ ਥਰਮਲ ਪਲਾਂਟ ਕੋਲੇ ਦੋ ਦਿਨ ਦਾ ਕੋਲਾ, ਪੰਜਾਬ ਛਾ ਸਕਦਾ ਹਨੇਰਾ। ਫਲਾਨੇ ਥਰਮਲ ਪਲਾਂਟ ਕੋਲੇ ਸਿਰਫ ਤਿੰਨ ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਮੱਚ ਸਕਦੀ ਹਾਹਾਕਾਰ। ਹੁਣ ਕਦੇ ਖਬਰ ਲੱਗੀ ਹੈ? ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਜ ਸਮੇਤ ਖਜ਼ਾਨੇ 'ਚ ਆਊਗਾ। ਖਜ਼ਾਨੇ 'ਚੋਂ ਹਸਪਤਾਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਖਜ਼ਾਨੇ 'ਚੋਂ ਤੁਹਾਨੂੰ ਨੌਕਰੀਆਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ ਵਾਪਸ ਆਊਗਾ। ਆਹ ਫਰਕ ਪੈ ਜਾਊਗਾ ਬਸ।
ਸੋ ਅੱਠ ਹਜ਼ਾਰ ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ, ਜਿਹ 'ਚੋਂ ਪਚਵੰਜਾ ਸੌ ਕਰੋੜ ਦਾ ਇਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਕਰਨ ਬੋਰਡ ਦਾ। ਉਹ ਰੋਕਿਆ ਕਿਉਂ ਸੀ? ਕੈਪਟਨ ਅਮਰਿੰਦਰ ਨੇ ਗਲਤ ਜਗ੍ਹਾ ਤੇ ਵਰਤ ਲਿਆ, ਕਿਤੇ ਹੋਰ ਵਰਤ ਲਿਆ, ਉਹਨਾਂ ਨੇ ਪੈਸੇ ਰੋਕਤੇ। ਪੈਸੇ ਰੋਕਤੇ। ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ 'ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ। ਮੈਂ ਮੈਂ ਵਿਧਾਨ ਸਭਾ 'ਚ ਲਿਆਂਦਾ, ਮੈਂ ਕਿਹਾ ਹਾਂ, ਅਸੀਂ ਲਾਉਣੇ ਮੰਡੀਆਂ ਤੇ, ਮੰਡੀਆਂ ਨੂੰ ਜਾਣ ਵਾਲੀਆਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਆਪਾਂ ਨੇ। ਅਸੀਂ ਰੂਲ ਬਦਲਤਾ। ਅਸੀਂ ਕਿਹਾ ਦੇ ਦਿਓ। ਕਹਿੰਦੇ ਨਾ, ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ। ਮੈਂ ਕਿਹਾ ਜੀ ਪਹਿਲਾਂ ਤਿੰਨ ਪਰਸੈਂਟ ਹੈ, ਜ਼ੀਰੋ ਕਿਵੇਂ ਕਰ ਦੋਗੇ ਤੁਸੀਂ? ਕਹਿੰਦੇ ਨਾ, ਹਮ ਦੂਸਰੇ ਸਟੇਟੋਂ ਕੋ ਜ਼ੀਰੋ ਦੇ ਰਹੇ। ਮੈਂ ਕਿਹਾ ਨਾ, ਫਿਰ ਐ ਨਹੀਂ ਚੱਲਣਾ ਕੰਮ, ਠੀਕ ਹੈ ਨਾ। ਸਾਢੇ ਪਚਵੰਜਾ ਸੌ ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ। ਹੁਣ ਕੈਪਟਨ ਉਸੇ ਪਾਰਟੀ ਚਲਾ ਗਿਆ, ਕਰਵਾਵੇ ਨਾ ਕਲੀਅਰ ਉੱਥੋਂ, ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ। ਆ ਜਿਹੜੇ ਮਨਪ੍ਰੀਤ ਬਾਦਲ ਹੋਰੀ ਕਰਾਉਣ ਨਾ ਉੱਥੇ ਪੈਸਾ ਕਿ ਭਈ ਪੰਜਾਬ ਦਾ ਪੈਸਾ ਦਿਓ। ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਆ ਦੋ ਚਾਰ ਦਿਨਾਂ ਤੱਕ ਕੋਡ ਲੱਗ ਜਾਣਾ, ਕੋਡ ਲੱਗ ਜਾਣਾ, ਕੋਈ ਗੱਲ ਨਹੀਂ, ਦੋ ਮਹੀਨੇ ਦਾ ਹੀ ਹੋਊਗਾ। ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ 'ਚ ਵੋਟਾਂ ਗਿਣੀਆਂ ਜਾਣਗੀਆਂ। ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ। ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹੁੰਮ ਹੁਮਾ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਦੇ ਹੋ। ਇਸ ਵਾਰ ਵੀ ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ। ਇਹਨਾਂ ਨੇ ਝਾਕੀ ਰੋਕੀ, ਝਾਕੀ ਆਪਣੀ ਛੱਬੀ ਜਨਵਰੀ 'ਚ ਆਪਣੀ ਝਾਕੀ ਨਹੀਂ ਸੀ। ਕਹਿੰਦੇ ਅਸੀਂ ਭਗਤ ਸਿੰਘ ਹੋਰੀ, ਮਾਈ ਭਾਗੋ ਹੋਰੀ, ਮੈਂ ਜਿਹੜੇ ਸਿੱਖ ਵਾਰੀਅਰ ਦੀ ਪਹਿਲੀ ਲੇਡੀ ਸੀ, ਪਹਿਲੀ ਮਹਿਲਾ ਵਾਰੀਅਰ ਮਾਈ ਭਾਗੋ, ਉਹਦਾ ਉਹਦੇ ਕਾਲਜ ਬਣਾਇਆ ਹੋਇਆ ਕੁੜੀਆਂ ਨੂੰ ਟ੍ਰੇਨਿੰਗ ਦੇਣ ਦਾ ਫੌਜ 'ਚ ਭਰਤੀ ਵਾਸਤੇ ਮੁਹਾਲੀ, ਉਹ ਦਿਖਾਇਆ ਹੈ ਨਾ। ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ, ਜਲਿਆਂ ਵਾਲੇ ਬਾਗ ਦਾ ਸੱਕ ਸਭ ਦਿਖਾਇਆ, ਰਿਜੈਕਟ ਕਰਤੀ। ਅਸੀਂ ਕਿਹਾ ਕੀ ਗੱਲ ਬਈ? ਕਹਿੰਦੇ ਇਹ ਝਾਕੀ ਅੱਛੀ ਨਹੀਂ ਹੈ। ਮੈਂਨੇ ਕਿਹਾ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਊਧਮ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕਰਤਾਰ ਸਿੰਘ ਸਰਾਭੇ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕੌਣ ਹੁੰਦੇ ਹੋ ਤੁਸੀਂ? ਕੌਣ, ਕਿਹੜੇ ਅਫਸਰਾਂ ਨੇ ਰਿਜੈਕਟ ਕੀਤੀ ਹੈ ਇਹ? ਮੈਂ ਜਦੋਂ ਪੂਰੇ ਜ਼ੋਰ ਨਾਲ ਮੁੱਦਾ ਉਠਾਇਆ, ਮੈਂ ਕਿਹਾ ਤੂੰ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਮੈਂ ਨੌ ਹੋਰ ਬਣਾ ਲਈਆਂ ਉਹਦੀਆਂ। ਹੁਣ ਆਹ ਪਿੰਡਾਂ 'ਚ ਫਿਰਦੀਆਂ ਆ ਗਈਆਂ ਸੀ, ਇੱਥੇ ਆ ਗਈਆਂ ਹੋਣੀਆਂ। ਦੇਖੀਏ ਨਾ ਕੀ ਘਾਟ ਹੈ ਵੀ ਉਹ 'ਚ, ਕੀ ਗੱਲ ਕਿਉਂ ਨਹੀਂ ਆ ਸਕਦੀ ਛੱਬੀ ਜਨਵਰੀ 'ਚ? ਇਹ ਡਰ ਗਏ। ਮੈਨੂੰ ਚਿੱਠੀ ਆਈ ਉਹਨਾਂ ਦੀ ਸਰਕਾਰ ਗ੍ਰਹਿ ਮੰਤਰਾਲੇ ਦੀ, ਕਹਿੰਦੇ ਜੀ ਥੋੜ੍ਹਾ ਜਿਹਾ ਇਹ ਇਹ ਗੱਲ ਬੋਲਣਾ ਬੰਦ ਕਰ ਦਿਓ ਝਾਕੀ ਵਾਲਾ, ਵੀ ਅਸੀਂ ਵਾਅਦਾ ਕਰਦੇ ਹਾਂ ਅਗਲੀ ਪੰਦਰਾਂ ਅਗਸਤ 'ਚ, ਉਦੋਂ ਅਗਲੀ ਛੱਬੀ ਜਨਵਰੀ, ਉਦੋਂ ਅਗਲੀ ਪੰਦਰਾਂ ਅਗਸਤ, ਤਿੰਨ ਸਾਲਾਂ ਦੀਆਂ ਪੰਦਰਾਂ ਅਗਸਤ ਤੇ ਛੱਬੀ ਜਨਵਰੀਆਂ 'ਚ ਪੰਜਾਬ ਦੀ ਝਾਕੀ ਸਭ ਤੋਂ ਪਹਿਲੇ ਨੰਬਰ ਤੇ ਆਇਆ ਕਰੂ, ਬਸ ਇਹ ਬੋਲਣਾ ਬੰਦ ਕਰ ਦਿਓ। ਮੈਂ ਗੱਲ ਸੁਣੋ, ਮੈਂ ਜਵਾਬ ਦਿੱਤਾ, ਤਾਂ ਤਾੜੀਆਂ ਵਾਲਾ ਨਹੀਂ, ਤਾੜੀਆਂ ਵਾਲਾ ਜਵਾਬ ਨਹੀਂ, ਪੂਰੀ ਗੱਲ ਸੁਣ ਲਓ। ਮੈਂ ਕਿਹਾ ਅਗਲੀ ਪੰਦਰਾਂ ਅਗਸਤ ਬਾਰੇ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਫੈਸਲਾ ਕਰੋਗੇ? ਕੀ ਪਤਾ ਸਾਡੇ ਵਰਗੇ ਫੈਸਲੇ ਲਈ ਜਾਂਦੇ ਹੋਣ ਉੱਥੇ, ਹੈਂ। ਸੋ ਇਹਨਾਂ ਨੂੰ ਕਿਵੇਂ ਪਤਾ ਵੀ ਪੰਦਰਾਂ ਅਗਸਤ ਨੂੰ ਅਸੀਂ ਹੋਵਾਂਗੇ ਅਗਲੀ ਨੂੰ? ਜਨਤਾ ਦਾ ਕੀ ਪਤਾ ਲੱਗਦਾ? ਥੋੜ੍ਹਾ ਜਿਹਾ ਨਾ ਗੱਲ ਸੁਣ ਕੇ ਤਾੜੀਆਂ ਮਾਰਿਆ ਕਰੋ। ਉਹ ਸੁਖਬੀਰ ਬਾਦਲ ਦੇ ਆਲੇ ਦੁਆਲੇ ਖੜੇ ਹੁੰਦੇ ਆ, ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ, ਉਹਨਾਂ ਨੂੰ ਦੇਖਣਾ ਹੁੰਦਾ ਸਾਹ ਕਦੋਂ ਕੁ ਲੈਂਦਾ, ਉਹਦੀ ਨਾਲ ਹੀ ਬੋਲੇ ਸੋ ਬਸ ਉਹੀ ਉਹੀ ਗੱਲ ਹੈ ਨਾ। ਇੱਕ ਬੰਦਾ ਸੀ, ਉਹ ਦੂਜੇ ਨੂੰ ਮਿਲਿਆ, ਕਹਿੰਦਾ ਯਾਰ ਗੁਰਦੇਵ ਮੇਰੀ ਮੈਂਸ ਬਿਮਾਰ ਹੋ ਗਈ। ਕਹਿੰਦਾ ਯਾਰ ਤੇਰੀ ਵੀ ਮੈਂਸ ਬਿਮਾਰ ਹੋਈ ਸੀ ਪੰਦਰਾਂ ਕੁ ਦਿਨ ਪਹਿਲਾਂ, ਤੈਂ ਕੀ ਦਿੱਤਾ ਸੀ? ਉਹ ਕਹਿੰਦਾ ਮੈਂ ਤਾਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ। ਇੰਨਾ ਸੁਣ ਕੇ ਭੱਜ ਗਿਆ। ਉਹ ਕਹਿੰਦਾ ਗੱਲ ਤਾਂ ਸੁਣ ਲਗਾ। ਉਹ ਕਹਿੰਦਾ ਪਹਿਲਾਂ ਯਾਰ ਮੈਂ ਨਿਬੇੜਿਆ ਵਾਂ, ਤਾਰੇ ਮੀਰੇ ਦਾ ਤੇਲ ਦੇਤਾ, ਮੈਂਸ ਮਰ ਗਈ, ਮੈਂਸ ਮਰ ਗਈ। ਅਗਲੇ ਦਿਨ ਫੇਰ ਮਿਲਿਆ ਗੁਰਦੇਵ, ਉਹਨੂੰ ਲਾਂਭਾ ਦਿੱਤਾ, ਕਹਿੰਦਾ ਗੁਰਦੇਵ ਯਾਰ ਤੂੰ ਚੰਗਾ ਬੰਦਾ, ਕੱਲ੍ਹ ਤਾਂ ਮੈਨੂੰ ਤਾਰੇ ਮੀਰੇ ਦਾ ਤੇਲ ਕਹਿਤਾ, ਮੈਂ ਤਾਰੇ ਮੀਰੇ ਦਾ ਤੇਲ ਦਿੱਤਾ, ਮੇਰੀ ਤਾਂ ਮੈਂਸ ਮਰ ਗਈ। ਉਹ ਕਹਿੰਦਾ ਤਾਂ ਕਾਹਲੀ ਇੰਨੀ ਕੀਤੀ, ਪਹਿਲੀ ਭੱਜ ਗਿਆ, ਮੇਰੇ ਵਾਲੀ ਵੀ ਮਰ ਗਈ ਸੀ। ਮੈਂ ਦੱਸਣ ਲੱਗਿਆ ਤੂੰ ਸੁਣੀ ਹੀ ਨਹੀਂ, ਹੈ ਨਾ। ਸੋ ਪੂਰੀ ਗੱਲ ਸੁਣਿਆ ਕਰੋ ਪਹਿਲਾਂ, ਐਵੇਂ ਨਾ ਤਾਰੇ ਮੀਰੇ ਦਾ ਤੇਲ ਦੇਈ ਜਾਇਆ ਕਰੋ ਹਰੇਕ ਨੂੰ। ਸੋ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਜਦੋਂ ਝਾੜੂ ਵਾਲਾ ਚੋਣ ਨਿਸ਼ਾਨ ਤੁਹਾਡੇ ਸਾਹਮਣੇ ਆਊਗਾ ਤਾਂ ਸਮਝ ਲਓ ਆਪਣੇ ਪੁੱਤ ਨੂੰ, ਆਪਣੇ ਭਤੀਜੇ ਨੂੰ, ਆਪਣੇ ਛੋਟੇ ਭਾਈ ਨੂੰ, ਆਪਣੇ ਵੱਡੇ ਭਾਈ ਨੂੰ ਤੁਸੀਂ ਤਾਕਤਵਰ ਕਰ ਰਹੇ ਹੋ। ਉਸ ਤੋਂ ਬਾਅਦ ਸੰਗਰੂਰ ਤਾਂ ਪਹਿਲਾਂ ਹੀ ਸੈਂਟਰ ਹੈ। ਤੇ ਅੱਜ ਮੈਨੂੰ ਇਹ ਦੱਸ ਦਿਓ, ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਭਮੱਕੜ ਬੈਠੇ ਨੇ, ਜਦੋਂ ਜਦੋਂ ਰੋਜ਼ ਕੋਈ ਨਵਾਂ ਫੈਸਲਾ ਹੁੰਦਾ ਫਿਰ ਐਂ ਜਾਂਦੇ ਹੁੰਦੇ ਨਾ ਕਾਂਗਰਸੀ ਕਿ ਨਹੀਂ, ਕਿਵੇਂ ਹੈ ਉਹ ਕਰਤਾ, ਹਾਂ ਉਹ ਕਹਿੰਦਾ ਠੀਕ ਹੈ, ਉਹ ਤੁਹਾਡੇ ਵਾਲਿਆਂ ਨੇ ਕੀ ਕੀਤਾ ਸੀ, ਫਿਰ ਉਹ ਕਹਿੰਦਾ ਚੱਲ ਠੀਕ ਹੈ ਫਿਰ ਆਪਾਂ ਤੇਰੇ ਨਾਲ ਆ। ਐਂ ਵਧੂ ਕਾਫਲਾ, ਐਦਾਂ ਕਾਫਲਾ ਵਧਾਉਣਾ ਆਪਾਂ ਨੇ। ਸੋ ਮਈ ਦੇ ਵਿੱਚ ਇਲੈਕਸ਼ਨ ਹੈ, ਸ਼ਾਇਦ ਅਪ੍ਰੈਲ 'ਚ ਆ ਜੇ, ਇਹ ਤਾਂ ਦੋ ਚਾਰ ਦਿਨਾਂ ਨੂੰ ਪਤਾ ਲੱਗੂਗਾ। ਪਰ ਆਪਣੇ ਲਈ ਇਹ ਹੈ ਵੱਧ ਤੋਂ ਵੱਧ ਵੋਟਾਂ ਪਾਉਣ ਜਾਣਾ, ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾਣਾ। ਥੱਲੇ ਵਾਲਾ ਕੰਮ ਸਾਂਭ ਲਓ ਯਾਰ ਤੁਸੀਂ, ਵੀ ਪੋਸਟਰ ਕਿੱਥੇ ਲਾਉਣੇ ਨੇ, ਮੇਰਾ ਰੋਡ ਸ਼ੋਅ ਕਿੱਥੋਂ ਦੀ ਲੰਘਾਉਣਾ ਹੈ, ਠੀਕ ਹੈ ਨਾ, ਇਹ ਕੰਮ ਤੁਸੀਂ ਸਾਂਭ ਲਓ। ਤਾਹਾਂ ਦੀ ਜਮਾਂ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ। ਮੈਂ ਕਿਹਾ ਕੋਈ ਨੰਬਰ ਮੈਂ ਤੁਹਾਡੇ ਦਾ ਇੱਧਰ ਉੱਧਰ ਜਾਣ ਨਹੀਂ ਦਿੰਦਾ, ਇਹ ਮੇਰਾ ਕੰਮ ਹੈ। ਤਾਹਾਂ ਵਾਲਿਆਂ ਨੂੰ ਤਾਂ ਮੈਂ ਆਪੇ ਸਾਂਭ ਲੂੰ। ਉਹਦਾ ਤੁਸੀਂ ਦੇਖ ਲਓ, ਜਦੋਂ ਮੈਂ ਆ ਜਾਂਦਾ ਜਾਂ ਤਾਂ ਬਾਹਰ ਨੂੰ ਭੱਜ ਜਾਂਦੇ ਨੇ ਜਾਂ ਨੀਵੀਆਂ ਪਾ ਲੈਂਦੇ ਨੇ ਵੀ ਆ ਗਿਆ, ਐਵੇਂ ਅੱਖ ਚੱਕ ਮਿਲ ਗਈ, ਕੋਈ ਘਪਲੇ ਸਾਡੇ ਹੀ ਕੱਢ ਦੂਗਾ। ਸਾਰਿਆਂ ਦੇ ਵੱਡੇ ਵੱਡੇ ਘਪਲੇ ਪਏ ਨੇ। ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬਲਡੋਜ਼ਰ ਚੱਲਣਗੇ, ਜੇਸੀਬੀਆਂ ਚੱਲਣਗੀਆਂ, ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ, ਵੱਡੇ ਵੱਡੀਆਂ ਇਮਾਰਤਾਂ ਨੇ, ਉਹਦੇ ਉਹਨਾਂ ਦੀਆਂ ਨੀਹਾਂ 'ਚੋਂ ਨਾ, ਉਹਦੀਆਂ ਨੀਹਾਂ 'ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ ਹੈ। ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ, ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਿਆਂ ਵੱਡਿਆਂ ਨੂੰ ਵੀ ਹੱਥ ਪੈ ਜਾਊਗਾ। ਸੋ ਇਸ ਇਸ ਤੋਂ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ, ਪਰ ਉਹੀ ਪਾ ਸਕਦਾ ਜਿਹੜਾ ਆਪ ਇਮਾਨਦਾਰ ਹੋਵੇ।
ਉਹ ਇੱਕ ਬੁੜੀ ਗਈ ਕਿ ਸਾਧ ਕੋਲੇ, ਕਹਿੰਦੀ ਬਾਬਾ ਜੀ ਮੇਰਾ ਜਵਾਕ ਗੁੜ ਬਹੁਤ ਖਾਂਦਾ ਹੈ। ਉਹ ਕਹਿੰਦਾ ਪਰਸੋਂ ਨੂੰ ਆਇਓ, ਇਹਦਾ ਇਲਾਜ ਦੱਸਾਂਗੇ। ਪਰਸੋਂ ਨੂੰ ਫੇਰ ਆਇਆ। ਉਹ ਕਹਿੰਦੀ ਬਾਬਾ, ਕਹਿੰਦੇ ਐਂ ਕਰੋ ਭਾਈ ਅਗਲੇ ਬੁੱਧਵਾਰ ਨੂੰ ਆਇਓ। ਅਗਲੇ ਬੁੱਧਵਾਰ ਨੂੰ ਚਲੀ ਗਈ, ਕਹਿੰਦੀ ਗੁੜ ਬਹੁਤ ਖਾਂਦਾ ਇਹ। ਉਹ ਕਹਿੰਦਾ ਭਾਈ ਕਾਕੇ ਨੂੰ ਕਹਿੰਦਾ, ਬੱਚੇ ਨੂੰ ਕਹਿੰਦਾ, ਬੇਟਾ ਗੁੜ ਨਾ ਖਾਇਆ ਕਰ ਬਸ। ਉਹ ਕਹਿੰਦੀ ਬਾਬਾ ਆਹੀ ਗੱਲ ਕਹਿਣੀ ਸੀ ਪਹਿਲੇ ਦਿਨ ਕਹਿਣ ਦਾ, ਫਿਰ ਦੂਜੇ ਪਰਸੋਂ ਬੁਲਾਇਆ ਸੀ ਉੱਦੇ ਕਹਿਣ ਦਾ, ਹੁਣ ਸੱਤ ਦਿਨਾਂ ਬਾਅਦ ਫਿਰ ਬੁਲਾਇਆ, ਹੁਣ ਕਿਹਾ। ਕਹਿੰਦਾ ਭਾਈ ਮੈਂ ਕਿਵੇਂ ਕਹਿਣ ਦਾ, ਉਦੋਂ ਮੈਂ ਬਹੁਤ ਖਾਂਦਾ ਸੀ। ਕਹਿੰਦਾ ਪਹਿਲਾਂ ਤਾਂ ਮੈਂ ਛੱਡਿਆ ਹਫ਼ਤੇ 'ਚ, ਕਹਿੰਦਾ ਫੇਰ ਤੇ ਤੇਰੇ ਮੁੰਡੇ ਨੂੰ ਕਹਿਣਾ। ਸੋ ਇਸ ਕਰਕੇ ਇਹਨਾਂ ਦੇ ਵਿਰੁੱਧ ਹੱਥ ਉਹੀ ਪਾ ਸਕਦਾ ਜਿਹਨੇ ਆਪ ਕੁਛ ਨਾ ਕੀਤਾ ਹੋਵੇ, ਜਿਹਨੇ ਆਪ ਕੁਛ ਨਾ ਖਾਧਾ ਹੋਵੇ। ਇਸ ਗੱਲ ਦੀ ਮੈਂ ਗਰੰਟੀ ਦਿੰਦਾ ਕਿ ਇੱਕ ਪਾਸੇ ਪੈਸੇ ਹੋਣ, ਇੱਕ ਪਾਸੇ ਸਲਫਾਸ ਦੀ ਗੋਲੀ ਹੋਵੇ, ਤੇ ਆਹ ਜਿਹੜਾ ਤੁਹਾਡਾ ਪੁੱਤ ਹੈ ਇਹ ਸਰਕਾਰੀ ਪੈਸਾ ਨਹੀਂ ਖਾਊਗਾ, ਇਹ ਸਲਫਾਸ ਨੂੰ ਤਰਜੀਹ ਦੇਊਗਾ। ਇਹ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ, ਰਾਜਨੀਤੀ 'ਚ ਇਹ ਤੋਂ ਵੱਡੀ ਗੱਲ ਹੋ ਨਹੀਂ ਸਕਦੀ। ਮੈਂ ਇਹ ਵੀ ਕਹਿਣਾ ਕਿ ਕੰਮ ਦੇਖ ਕੇ, ਜਿਵੇਂ ਅਮਨ ਜੀ ਨੇ ਕਿਹਾ ਕੰਮ ਦੇਖੀਦਾ, ਚੰਮ ਨਹੀਂ ਦੇਖੀਦਾ, ਕੰਮ ਦੇਖ ਕੇ ਵੋਟਾਂ ਪਾਓ। ਔਰ ਪਾਰਟੀ ਡਿਸਿਪਲਿਨ ਚੱਲ ਰਹੀ ਹੈ, ਬਹੁਤ ਮੰਨਦੇ ਨੇ ਸਾਰੇ, ਕਹਿੰਦੇ ਵੀ ਇਹ ਇਹਨਾਂ ਵਰਗਾ ਡਿਸਿਪਲਿਨ ਨਹੀਂ ਹੈਗਾ ਕਿਤੇ, ਇਹ ਬਹੁਤ ਡਿਸਿਪਲਿਨ 'ਚ ਪਾਰਟੀ ਹੈ। ਜੇ ਕਿਸੇ ਦਾ ਕੋਈ ਸ਼ਿਕਵਾ ਗਿਲਾ ਵੀ ਹੈ, ਮੇਰੇ ਕੋਲੇ ਆ ਜਾਂਦੇ ਨੇ, ਮਿਲ ਲੈਂਦੇ ਨੇ, ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ। ਜਿਵੇਂ ਪਹਿਲਾਂ ਪਰਿਵਾਰਾਂ 'ਚ ਹੁੰਦਾ ਸੀ ਕਿ ਇੱਕ ਲਾਣੇਦਾਰ ਹੁੰਦਾ ਸੀ, ਬਾਕੀ ਨਣਦਾਂ ਭਰਜਾਈਆਂ ਤੇ ਜਵਾਕ ਹੁੰਦੇ ਸੀ।